ਬਸ ਜਿਆਦਾ ਭਰੀਆਂ ਤੇ ਕੋਈ ਸਵਾਰੀ ਜੋ ਡਿੱਗ ਜਾਂਦੀ ਆ ਜਾਂ ਉਹਦੀ ਮੌਤ ਹੋ ਜਾਂਦੀ ਆ ਤੇ ਉਹ ਡਰਾਈਵਰ ਦੇ ਉੱਤੇ ਜਿਹੜਾ ਉਹਨੂੰ ਕਲੇਮ ਜਿਹੜਾ ਪਊਗਾ ਉਹਨੂੰ ਸਜ਼ਾ ਹੋਊਗੀ ਅੱਜ ਉਹ ਇਹ ਫੈਸਲਾ ਕੀਤਾ ਗਿਆ ਵਾ ਭਈ ਜਿਹੜੇ ਫਸਫਾ ਦੇ ਵਿੱਚ ਜਿਮਾਂ ਉਹ 52 ਸੀਗਾ ਦੇ ਮਤਲਬ ਸਵਾਰੀਆਂ ਖਾਈਆਂ ਜਾਣਗੀਆਂ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਕਾਨੂੰਨ ਲਿਆ ਜਾ ਗਿਆ ਉਹ ਬਹੁਤ ਹੀ ਡਰਾਈਵਰਾਂ ਦੇ ਖਿਲਾਫ ਜਿਹੜਾ ਬਾਦੂ ਕੁਣ ਹੋਣੀ ਆ ਤੇ ਇਹ ਪਬਲਿਕ ਨੂੰ ਇਹ ਬੇਨਤੀ ਕਰਦੇ ਆ ਕਿ ਸਾਡਾ ਸਾਥ ਦਿੱਤਾ ਜਾਵੇ ਇਹਦੇ ਵਿੱਚ ਭਈ ਜੇਕਰ ਸਰਕਾਰ ਜਨਾਕ ਇਹ ਬਿੱਲ ਨਹੀਂ ਵਾਪਸ ਕਰਦੀ ਜਾਂ ਕਾਨੂੰਨ ਵਾਪਸ ਨਹੀਂ ਕਰਦੀ ਉਨਾ ਚਿਰ ਜਿਹੜਾ ਇਸ ਘਰਸਾਲ ਦਾ ਕਿਸੇ ਤਰ੍ਹਾਂ ਰਹੂਗਾ ਅੱਜ ਤੋਂ ਸਰਕਾਰੀ ਬੱਸਾਂ ਦੇ ਵਿੱਚ 52 ਸਵਾਰੀਆਂ ਹੀ ਬੈਠ ਸਕਣਗੀਆਂ ਦੱਸਦੀ ਹੈ ਕਿ ਯੂਨੀਅਨ ਦੇ ਐਲਾਨ ਤੋਂ ਬਾਅਦ ਡਰਾਈਵਰ ਅਤੇ ਕੰਡਕਟਰਾਂ ਦੇ ਵੱਲੋਂ ਬੱਸਾਂ ਦੇ ਖਿੜਕੀ ਦੇ ਕੋਲ ਸਟicker ਲਗਾ ਦਿੱਤੇ ਗਏ ਨੇ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਰਕਾਰੀ ਬੱਸਾਂ ਤੇ ਸਟicker ਲੱਗੇ ਹੋਏ ਦਿਖਾਈ ਦਿੱਤੇ ਨੇ ਇੱਥੇ ਵੀ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਜੋ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ ਹੈ ਉਧਰ ਡਰਾਈਵਰ ਅਤੇ ਕੰਡਕਟਰ ਨੇ ਕਿਹਾ ਕਿ ਜਿੱਥੇ ਉਹ ਕਪੈਸਿਟੀ ਦੇ ਅਨੁਸਾਰ ਹੀ ਸਵਾਰੀਆਂ ਬਿਠਾਉਣਗੇ ਤਾਂ ਉੱਥੇ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੱਸਣਾ ਚਾਹੁੰਦਾ ਮੈਂ ਪਰਮਜੀਤ ਸਿੰਘ ਕੋਹੜ ਟਰੌੜੇ ਪਨਵਸ ਪੀਆਰਟੀਸੀ ਪਟਾਲਾ ਡਿਪੂ ਦਾ ਪ੍ਰਧਾਨ ਹਾਂ ਅੱਜ ਜੋ ਇਹ ਫੈਸਲਾ ਕੀਤਾ ਗਿਆ ਵਾ ਵੀ ਜਿਹੜੀਆਂ ਬੱਸਾਂ ਦੇ ਵਿੱਚ ਜਿਹੜੀਆਂ ਵਾ ਉਹ 52 ਸੀਟਾਂ ਦੇ ਮੁਤਾਬਕ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ ਇਹ ਕੀ ਕਾਰਨ ਹੋਇਆ ਵੀ ਪਹਿਲਾਂ ਆਪਦੇ ਮੱਧਿਆਂ ਨੂੰ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਵੱਲੋਂ ਜੋ ਬੱਸਾਂ ਦੇ ਵਿੱਚ ਫ੍ਰੀ ਕੀਤਾ ਗਿਆ ਸਵਾਰੀਆਂ ਨੂੰ ਤਾਂ ਉਹ ਫ੍ਰੀ ਦਾ ਕਰਕੇ ਜਿਹੜਾ ਵਾ 100-100 ਸਵਾਰੀ ਜਿਹੜੀ ਬੱਸ ਵਿੱਚ ਬੈਠ ਜਾਂਦੀ ਆ ਤਾਂ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਮੀਟਿੰਗ ਕਰਕੇ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ ਉਹ ਬਹੁਤ ਹੀ ਡਰਾਈਵਰਾਂ ਦੇ ਖਿਲਾਫ ਜਿਹੜਾ ਮਾਰੂ ਉਹ ਕਾਨੂੰਨ ਵਾ ਤਾਂ ਅੱਜ ਅਸੀਂ ਇਹ ਮੀਟਿੰਗਾਂ ਕਰਕੇ ਫੈਸਲਾ ਕੀਤਾ ਵੀ ਜੇ ਮੰਨ ਲਓ ਕੋਈ ਬੱਸ ਜਿਆਦਾ ਭਰੀ ਆ ਤੇ ਕੋਈ ਸਵਾਰੀ ਵਿੱਚੋਂ ਡਿੱਗ ਪੈਂਦੀ ਆ ਜਾਂ ਉਹਦੀ ਮੌਤ ਹੋ ਜਾਂਦੀ ਆ ਤੇ ਉਹ ਡਰਾਈਵਰ ਦੇ ਉੱਤੇ ਜਿਹੜਾ ਉਹਨੂੰ ਕਲੇਮ ਦੇਣਾ ਪਊਗਾ ਉਹਨੂੰ ਸਜ਼ਾ ਹੋਗੀ ਤਾਂ ਪਿਛਲੇ ਦਿਨੀ ਸਾਡੇ ਟ੍ਰਾਂਸਪੋਰਟ ਮੰਤਰੀ ਸਾਹਿਬ ਵੀਡੀਓ ਇੱਕ ਉਹਨਾਂ ਭੇਜੀ ਆ ਵੀ 52 ਸਵਾਰੀਆਂ ਤੋਂ ਜ਼ਿਆਦਾ ਸਵਾਰੀਆਂ ਨਾਮ ਖਾਈਆਂ ਜਾਣ ਤੇ ਅਸਾ ਅਸੀਂ ਉਹਨਾਂ ਦੀ ਵੀਡੀਓ ਵੇਖ ਕੇ ਫੈਸਲਾ ਤਾ ਕਰਕੇ ਕੀਤਾ ਭਈ 52 ਸਵਾਰੀਆਂ ਹੀ ਬੱਸ ਦੇ ਵਿੱਚ ਬੈਠਣ ਅੱਜ ਤੋਂ ਲਾਗੂ ਆ ਤੇ ਅਸੀਂ ਇਹ ਪਬਲਿਕ ਨੂੰ ਇਹ ਬੇਨਤੀ ਕਰਦੇ ਆ ਵੀ ਸਾਡਾ ਸਾਥ ਦਿੱਤਾ ਜਾਵੇ ਇਹਦੇ ਵਿੱਚ ਭਈ ਜੇਕਰ ਸਰਕਾਰ ਜਿੰਨਾ ਤੱਕ ਇਹ ਬਿੱਲ ਨਹੀਂ ਮaaf ਕਰਦੀ ਜਾਂ ਇਹ ਕਾਨੂੰਨ ਵਾਪਸ ਨਹੀਂ ਕਰਦੀ ਉਨਾ ਚਿਰ ਜਿਹੜਾ ਇਹ ਸੰਘਰਸ਼ ਸਾਡਾ ਇਸੇ ਤਰ੍ਹਾਂ ਰਹੂਗਾ ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਕੋਈ ਚਿੱਠੀ ਪੱਤਰ ਰਾਹੀਂ ਕੇਂਦਰ ਸਰਕਾਰ ਨੂੰ ਇਹ ਸੱਦਾ ਦਿੱਤਾ ਜਾਵੇ ਵੀ ਇਹ ਕਾਨੂੰਨ ਰੱਦ ਕੀਤਾ ਜਾਵੇ ਤੇ ਜਿਹੜਾ ਫੈਸਲਾ ਜਿਹੜਾ ਆਪਣੇ ਜੂਨੀਅਨ ਵੱਲੋਂ ਕੀਤਾ ਗਿਆ ਵਾ ਔਰ ਜਿਹੜੇ ਸਾਡੇ ਟਰਾਂਸਪੋਰਟ ਮੰਤਰੀ ਆ ਲਾਲਜੀਤ ਸਿੰਘ ਭੁੱਲਰ ਉਹਨਾਂ ਨੇ ਵੀ ਜਿਹੜਾ ਤੁਸੀਂ ਮੀਡੀਆ ਥਰੂ ਵੇਖਿਆ ਹੋਣਾ ਕਿ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਓਵਰਲੋਡ ਗੱਡੀ ਆ ਕੋਈ ਵੀ ਜਿਹੜੀ ਆ ਉਹ ਨਹੀਂ ਜਾਣ ਦਿੱਤੀ ਜਾਊਗੀ ਉੱਤੇ ਉਹਨਾਂ ਨੇ ਅਫਸਰਾਂ ਦੀ ਡਿਊਟੀਆਂ ਵੀ ਲਈਆਂ ਗਈਆਂ ਅਸੀਂ ਤੇ ਜਿਹੜੀ ਗੱਡੀ ਓਵਰਲੋਡ ਜਿਹੜੀ ਨਾਲ ਜੀਤੀ ਇਹ ਪਰ ਫੇਰ ਵੀ ਚਲੋ ਤੁਹਾਨੂੰ ਪਤਾ ਜਿਹੜੀ ਸਵਾਰੀ ਰਾਹ ਦੇ ਵਿੱਚ ਚੜ ਜਾਂਦੀ ਕਿਉਂਕਿ ਸਾਡੇ ਸਾਰੇ ਭੈਣ ਭਰਾ ਵਾ ਤੇ ਰਾਹ ਦੇ ਵਿੱਚ ਸਵਾਰੀ ਸੱਟ ਨੂੰ ਸਾਡਾ ਦਿਲ ਵੀ ਨਹੀਂ ਕਰਦਾ ਪਰ ਜਿਹੜਾ ਸਰਕਾਰ ਨੇ ਜਿਹੜਾ ਕਾਨੂੰਨ ਕਾਲਾ ਕਾਨੂੰਨ ਜਿਹੜਾ ਲਿਆਂਦਾ ਵਾ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਜਿਹੜਾ ਵਾ ਬਹੁਤ ਹੀ ਗਲਤ ਗੱਲ ਆ ਤੇ ਅਸੀਂ ਸਰਕਾਰ ਨੂੰ ਚਾਹੁੰਦੇ ਆ ਕਿ ਜਿਹੜਾ ਜਿਹੜਾ ਬੇਲੇ ਜਿਹੜਾ ਵਾਪਸ ਕੀਤਾ ਜਾਵੇ ਔਰ ਜਿਹੜੇ ਮਤਲਬ ਜਿਹੜੀ ਸਵਾਰੀ ਆ ਜਿਹੜੀ ਰਾਹ ਚ ਚੁੱਕੀ ਜਾਨ ਤੁਹਾਨੂੰ ਪਤਾ ਕਿ ਇਥੋਂ ਅਸੀਂ ਤੁਰ ਪਈਏ ਇਥੋਂ 52 ਸੀਟਾ ਕਰ ਲਈਏ ਉਹ ਰਾਜਮ ਬੈਜਤਾ ਸਠਿਆਲਾ ਬਿਆਸ ਹੁੰਦਾ ਉਹ ਜਿਹੜੇ ਲੋਕ ਕਿੱਥੇ ਜਾਣਗੇ ਜਿਹੜਾ ਕਾਨੂੰਨ ਆ ਸਰਕਾਰ ਜਿਹੜਾ ਵਾਪਸ ਲੇ ਤੇ ਜਿਹੜਾ ਵਾ ਅਸੀਂ ਵੀ ਮਤਲਬ ਆਪਣੀ ਡਿਊਟੀ ਖੁਸ਼ ਹੋ ਕੇ ਕਰੀਏ ਹੁਣ ਟਰੱਕ ਡਰਾਈਵਰ ਲਾ ਲਓ ਜਾਂ ਆਪਣੇ ਰੋਡਵੇ ਦੇ ਡਰਾਈਵਰ ਸਰਕਾਰੀ ਲਾ ਲਓ ਡਰਾਈਵਰ ਤੇ ਡਰਾਈਵਰ ਹੀ ਆਣਾ ਹੁਣ ਉਹ ਵੀ ਚਾਰੇ ਗੱਡੀ ਚਲਾਉਂਦੇ ਡਰ ਕੇ ਚਲਾਉਂਦੇ ਆ ਕਿ ਮਤਲਬ ਕਿਸਦਾ ਕੋਈ ਨੁਕਸਾਨ ਨਾ ਹੋ ਜੇ ਤੇ ਜਿਹੜਾ ਵਾ ਅਸੀਂ ਕਿੱਥੋਂ ਭਰਾਂਗੇ ਹੁਣ ਅਸੀਂ ਡੇ ਰੋਡ ਵਿੱਚ ਲਾ ਲਓ ਪੀ ਆਰ ਸੀ ਚ ਲਾ ਲਓ ਡਰਾਈਵਰ 15000 ਰੁਪਏ ਤਨਖਾਹ ਵਾ ਹੁਣ ਚਾਰੇ ਉਹ ਉਹਨਾਂ ਨੂੰ ਪੈਸੇ ਦੇਣਗੇ ਕਿ ਆਪਣਾ ਘਰ ਗੁਜ਼ਾਰਾ ਕਰਨਗੇ ਤੇ ਜਿਹੜਾ ਕਾਨੂੰਨ ਆ ਜਿਹੜਾ ਸਰਕਾਰ ਆ ਉਹ ਵਾਪਸ ਲੇ ਸੈਂਟਰ ਸਰਕਾਰ ਇਹ ਸਾਡੀ ਬੇਨਤੀ ਆ ਮੇਰਾ ਨਾਮ ਸ੍ਰਿੰਦਰਜੀਤ ਕੌਰ ਆ ਜਿਹੜਾ ਐਲਾਨ ਕੀਤਾ ਗਿਆ ਰੋਡ ਦੇ ਵੱਲੋਂ ਵੀ ਜਿੰਨੀਆਂ ਬੱਸ ਦੇ ਸੀਟਾਂ ਉਨੀਆਂ ਸਵਾਰੀਆਂ ਬਣੀਆਂ ਨੇ ਕਿੱਦਾਂ ਲੱਗਦਾ ਤੁਹਾਨੂੰ ਬਹੁਤ ਵਧੀਆ ਲੱਗਦਾ ਭਾਜੀ ਬਹੁਤ ਵਧੀਆ ਲੱਗਦਾ ਹੈ ਬਹੁਤ ਓਕੇ ਪੀੜਪੜਾ ਕੇਦੇ ਵਿੱਚ ਕੁਛ ਇਹ ਆ ਵੀ ਜਿਹੜੀਆਂ ਲੇਡੀਜ਼ ਨੇ ਆਪਸ ਵਿੱਚ ਚੜਫ ਵੀ ਪੈਂਦੀਆਂ ਨੇ ਇੱਕ ਦੂਜੇ ਨਾਲ ਫਿਰ ਫਿਰ ਚੰਗਾ ਜਿਆ ਨਹੀਂ ਲੱਗਦਾ ਜਦੋਂ ਮਾਹੌਲ ਇਸ ਤਰ੍ਹਾਂ ਦਾ ਹੋ ਜਾਂਦਾ ਫਿਰ ਬੈਠਣਾ ਮੁਸ਼ਕਲ ਹੋ ਜਾਂਦਾ ਬਸਾਂ ਵਿੱਚ ਤੇ ਸੀਟੋ ਸੀਟੀ ਵਧਿਆ ਰਹਿੰਦਾ ਉਸ ਤਰ੍ਹਾਂ ਜਿਆਦਾ ਮਤਲਬੀ ਹੋ ਜੇ ਭੀੜ ਭੜਕਾ ਜਿਆਦਾ ਹੋ ਜੇ ਤੇ ਫਿਰ ਕੋਈ ਝਗੜਾ ਨਹੀਂ ਹਾਂਜੀ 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 ਇੱਥੇ ਤੇ ਹੱਥੋਂ ਪਈ ਹੋ ਜਾਂਦੀਆਂ ਕਈ ਲੇਡਿਸ ਇਸ ਤਰ੍ਹਾਂ ਦੀਆਂ ਹੁੰਦੀਆਂ ਵੀ ਪਿਆਰ ਨਾਲ ਨਹੀਂ ਬਹਿ ਸਕਦੀਆਂ ਇਸ ਤਰ੍ਹਾਂ ਇਹਨਾਂ ਜਿਹੜੀਆਂ ਸੀਟਾਂ ਉਨੀਆਂ ਕੁਆਰੀਆਂ ਹੁੰਦੇ ਮਾਨਤਲਬੀ ਨਾਲ ਜਾਣਗੇ ਕੋਈ ਖਤਰਾ ਨਹੀਂ ਜੀ ਹਾਂਜੀ ਹਾਂਜੀ ਹਾਂਜੀ